ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਭਾਈ ਮਰਦਾਨਾ ਜੀ ਦੀ ਸਾਖੀ ਇਹ ਬਲੈਤ ਦੀ ਸਾਖੀ ਦੇ ਵਿੱਚੋਂ ਲਈ ਗਈ ਆ। ਸਤਿਗੁਰੂ ਜੀ ਤੇ ਭਾਈ ਮਰਦਾਨਾ ਜੀ ਤੁਰੇ ਤੁਰੇ ਜਾ ਰਹੇ ਹਨ। ਭਾਈ ਮਰਦਾਨਾ ਜੀ ਪੁੱਛਦੇ ਹਨ ਕਿ ਸਤਿਗੁਰੂ, ਬਾਰਿਸ਼ ਬਹੁਤ ਹੋ ਰਹੀ ਹੈ ਤੇ ਆਪਾਂ ਕਿੱਥੇ ਜਾ ਕੇ ਰੁਕਣਾ ਹੈ? ਸਤਿਗੁਰੂ ਜੀ ਕਹਿੰਦੇ, ਮਰਦਾਨਾ ਜੀ, ਉਹ ਥੋੜੀ ਦੂਰ ਚੱਲਦੇ ਹਾਂ, ਬਾਰਿਸ਼ ਘੱਟ ਹੋ ਜਾਏਗੀ, ਫਿਰ ਆਪਾਂ ਉੱਥੇ ਬੈਠ ਕੇ ਪ੍ਰਮਾਤਮਾ ਦੀ ਉਸਤਤ ਕਰਾਂਗੇ, ਉਸ ਨਾਲ ਜੁੜਾਂਗੇ। ਥੋੜੇ ਸਮੇਂ ਬਾਅਦ ਜਦੋਂ ਬਾਰਿਸ਼ ਹਟ ਗਈ ਤਾਂ ਸਤਿਗੁਰੂ ਜੀ ਕਿਤੇ ਇਕਾਂਤ ਜਗ੍ਹਾ ਦੇ ਵਿੱਚ ਬੈਠਦੇ ਹਨ, ਨਾਲ ਭਾਈ ਮਰਦਾਨਾ ਜੀ ਬੈਠਦੇ ਹਨ ਅਤੇ ਸਤਿਗੁਰੂ ਦੀ ਯਾਦ ਦੇ ਵਿੱਚ ਜੁੜ ਕੇ ਉਸ ਅਕਾਲ ਪੁਰਖ ਦੀ ਉਸਤਤ ਕਰਨ ਲੱਗ ਜਾਂਦੇ ਹਨ। ਥੋੜੇ ਸਮੇਂ ਬਾਅਦ ਉੱਥੇ ਇੱਕ ਪਿੰਡ ਦਾ ਇੱਕ ਵਿਅਕਤੀ ਆਉਂਦਾ ਹੈ, ਜਿਸ ਦਾ ਨਾਂ ਸਾਖੀ ਦੇ ਵਿੱਚ ਖੱਤਰੀ ਦੱਸਿਆ ਗਿਆ ਹੈ। ਹਾਲਾਂਕਿ ਇਸ ਸਾਖੀ ਦੇ ਵਿੱਚ ਕੋਈ ਪਿੰਡ ਦਾ ਨਾਂ ਨਹੀਂ ਦੱਸਿਆ ਗਿਆ। ਉਹ ਸਤਿਗੁਰੂ ਜੀ ਨੂੰ ਆ ਕੇ ਨਮਸਕਾਰ ਕਰਦਾ ਹੈ, ਬੈਠਦਾ ਹੈ ਅਤੇ ਕੀਰਤਨ ਸੁਣਦਾ ਹੈ, ਉਸ ਨੂੰ ਆਨੰਦ ਆਉਂਦਾ ਹੈ। ਸਤਿਗੁਰੂ ਜੀ ਰੋਜ਼ ਸਵੇਰੇ ਸ਼ਾਮ ਕੀਰਤਨ ਕਰਦੇ ਹਨ। ਉਹ ਰੋਜ਼ ਸਵੇਰੇ ਸ਼ਾਮ ਆਉਂਦਾ ਹੈ, ਸਤਿਗੁਰੂ ਜੀ ਦੀ ਸੰਗਤ ਕਰਦਾ ਹੈ, ਸੇਵਾ ਵੀ ਕਰਦਾ ਹੈ। ਜਦੋਂ ਉਹ ਵਾਪਸ ਸੰਗਤ ਕਰਕੇ ਆਪਣੇ ਪਿੰਡ ਵੱਲ ਜਾ ਰਿਹਾ ਹੁੰਦਾ ਹੈ, ਉਸ ਨੂੰ ਪਿੰਡ ਦਾ ਇੱਕ ਬੰਦਾ ਮਿਲਦਾ ਹੈ। ਉਹ ਪੁੱਛਦਾ ਹੈ ਵੀ ਕਿੰਨੇ ਦਿਨ ਹੋ ਗਏ ਤੂੰ ਦਿਸਦਾ ਹੀ ਨਹੀਂ, ਕਿੱਥੇ ਰਹਿਣਾ ਹੈ, ਕੀ ਕਰਦਾ ਹੈ? ਉਹ ਅੱਗੋਂ ਕਹਿੰਦਾ ਹੈ ਕਿ ਮੈਂ ਸੰਤਾਂ ਦੀ ਸੇਵਾ ਕਰਨ ਲਈ ਜਾਂਦਾ ਹਾਂ, ਉਹਨਾਂ ਦੀ ਸੰਗਤ ਕਰਦਾ ਹਾਂ। ਉਹ ਜੋ ਵਿਅਕਤੀ ਹੈ ਉਹ ਮਨਮੁਖ ਬਿਰਤੀ ਦਾ ਹੈ। ਉਹ ਉਸ ਨੂੰ ਕਹਿੰਦਾ ਹੈ, ਕਹਿੰਦਾ ਕਿਹੜੇ ਰਸਤੇ ਪੈ ਗਿਆ, ਇਹ ਤੇਰੀ ਉਮਰ ਕੀਰਤਨ ਸੁਣਨ ਦੀ ਹੈ, ਤੂੰ ਐਂ ਕਰ ਮੇਰੇ ਨਾਲ ਚੱਲ। ਖੱਤਰੀ ਪੁੱਛਦਾ ਹੈ ਕਿ ਤੂੰ ਕਿੱਥੇ ਜਾ ਰਿਹਾ ਹੈ? ਉਹ ਕਹਿੰਦਾ ਵੀ ਮੈਂ ਵੇਸ਼ਵਾ ਦੇ ਅੱਡੇ ਜਾ ਰਿਹਾ ਹਾਂ, ਵਾਸ਼ਨਾ ਨੂੰ ਸੰਯੁਕਤ ਆਪਣੀ ਵਾਸ਼ਨਾ ਨੂੰ ਪੂਰੀ ਕਰਨ ਦੇ ਲਈ। ਉਹ ਕਹਿੰਦਾ ਵੀ ਨਹੀਂ, ਮੈਂ ਤੇਰੇ ਨਾਲ ਨਹੀਂ ਜਾ ਸਕਦਾ, ਕਿਉਂਕਿ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਸੰਗਤ ਨੂੰ ਬਹੁਤ ਜ਼ਿਆਦਾ ਮਹਾਨਤਾ ਦਿੱਤੀ ਹੈ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਵੀ ਜਿਸ ਨੇ ਗੁਰੂ ਦੀ ਸੰਗਤ ਕੀਤੀ ਉਹੀ ਭਵ ਸਾਗਰ ਤੋਂ ਪਾਰ ਹੋ ਗਿਆ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜੋ ਚੰਗੇ ਕਰਮ ਵਾਲਾ ਇਨਸਾਨ ਹੁੰਦਾ ਹੈ, ਜੋ ਮਾੜੀ ਸੰਗਤ ਦੇ ਵਿੱਚ ਜਾਂਦਾ ਹੈ ਨਾ, ਉਹਦੇ ਚੰਗੇ ਕਰਮ ਕੱਟੇ ਜਾਂਦੇ ਹਨ, ਮਾੜੇ ਸ਼ੁਰੂ ਹੋ ਜਾਂਦੇ ਹਨ। ਜੇ ਕੋਈ ਮਾੜੀ ਸੰਗਤ ਵਾਲਾ ਚੰਗੀ ਸੰਗਤ ਦੇ ਵਿੱਚ ਆ ਜਾਵੇ ਤਾਂ ਉਸ ਦੇ ਚੰਗੇ ਕਰਮ ਸ਼ੁਰੂ ਹੋ ਜਾਂਦੇ ਹਨ, ਮਾੜੇ ਖਤਮ ਹੋ ਜਾਂਦੇ ਹਨ। ਭਾਵ ਕਿ ਸਿਆਣੇ ਵੀ ਕਹਿੰਦੇ ਹਨ ਕਿ ਜੈਸੀ ਸੰਗਤ ਵੈਸੀ ਰੰਗਤ। ਸੋ ਸੰਗਤ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਉਹ ਇੱਕ ਮੁਕਾਮ ਤੱਕ ਇਨਸਾਨ ਨੂੰ ਲੈ ਜਾਂਦੀ ਹੈ, ਜੋ ਇਹ ਦੱਸਦੀ ਹੈ ਕਿ ਇਸ ਦੇ ਵਿੱਚ ਕਿੰਨੇ ਗੁਣ ਹਨ, ਕਿੰਨੇ ਔਗਣ ਹਨ, ਕਿਉਂਕਿ ਸੰਗਤ ਦਾ ਅਸਰ ਉਸ ਇਨਸਾਨ ਤੇ ਜ਼ਰੂਰ ਹੁੰਦਾ ਹੈ, ਭਾਵੇਂ ਉਹ ਘਰੋਂ ਨਿਕਲਦਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਉਹ ਸੰਗਤ ਕਰਦਾ ਹੈ। ਜਦੋਂ ਹੌਲੀ ਹੌਲੀ ਉਹ ਰੋਜ਼ ਨੇਮ ਦੇ ਨਾਲ ਭਾਈ ਖੱਤਰੀ ਸਤਿਗੁਰੂ ਦੀ ਸੰਗਤ ਕਰਨ ਆਉਂਦਾ ਹੈ, ਜਿਸ ਸਮੇਂ ਭਾਈ ਖੱਤਰੀ ਸੰਗਤ ਕਰਨ ਆਉਂਦਾ ਹੈ, ਉਸੇ ਸਮੇਂ ਹੀ ਉਹ ਮਨਮੁਖ ਵਿਅਕਤੀ ਵੀ ਆਪਣੇ ਵਾਸ਼ਨਾ ਭੋਗਣ ਦੇ ਲਈ ਜਾਂਦਾ ਹੈ। ਉਹ ਇੱਕ ਦਿਨ ਉਹਨੂੰ ਕਹਿੰਦਾ ਹੈ ਕਿ ਤੈਨੂੰ ਸੰਗਤ ਵਿੱਚੋਂ ਕੀ ਮਿਲਿਆ? ਤੂੰ ਸੰਤਾਂ ਦੀ ਜਾਂ ਮਹਾਂਪੁਰਸ਼ਾਂ ਦੀ ਜੋ ਸੇਵਾ ਕਰ ਰਿਹਾ ਹੈ ਨਾ, ਉਹਨਾਂ ਨੇ ਤੈਨੂੰ ਕੀ ਦਿੱਤਾ? ਉਹ ਕਹਿੰਦਾ ਵੀ ਮੈਨੂੰ ਸਕੂਨ ਮਿਲਦਾ ਹੈ। ਉਹ ਕਹਿੰਦਾ ਤੈਨੂੰ ਹੋਰ ਕੀ ਮਿਲਿਆ? ਉਹ ਕਹਿੰਦਾ ਚੱਲ ਆਪਾਂ ਐਂ ਕਰਦੇ ਹਾਂ, ਤੂੰ ਆਪਣੇ ਸੰਤਾਂ ਦੀ ਸੇਵਾ ਕਰਨ ਲਈ ਜਾ ਤੇ ਮੈਂ ਆਪਣੀ ਵਾਸ਼ਨਾ ਭੋਗ ਕੇ ਆਵਾਂਗਾ। ਆਪਾਂ ਦੇਖਦੇ ਹਾਂ ਵੀ ਅੱਜ ਆਪਾਂ ਨੂੰ ਕੀ ਮਿਲਿਆ। ਜੋ ਤੈਨੂੰ ਮਿਲੇਗਾ ਤੂੰ ਮੈਨੂੰ ਦੱਸੀਂ, ਜੋ ਮੈਨੂੰ ਮਿਲੇਗਾ ਮੈਂ ਤੈਨੂੰ ਦੱਸਾਂਗਾ। ਦੋਨੇ ਜਾਣੇ ਨੇਮ ਦੀ ਤਰ੍ਹਾਂ ਚਲੇ ਜਾਂਦੇ ਹਨ। ਹੁੰਦਾ ਹੈ ਕਿ ਜਦੋਂ ਮਨਮੁਖ ਜੋ ਵਾਸ਼ਨਾ ਭੋਗ ਕੇ ਆ ਰਿਹਾ ਹੁੰਦਾ ਹੈ ਨਾ, ਅਚਾਨਕ ਇਹੋ ਜਿਹਾ ਕੌਤਕ ਸਤਿਗੁਰੂ ਦਾ ਵਰਤਦਾ ਹੈ, ਉਸ ਦਾ ਪੈਰ ਥੱਲੇ ਇੱਕ ਰੋੜੇ ਨਾਲ ਵੱਜਦਾ ਹੈ, ਠੋਕਰ ਵੱਜਦੀ ਹੈ। ਠੋਕਰ ਵੱਜਣ ਤੋਂ ਬਾਅਦ ਜਦੋਂ ਉਹ ਦੇਖਦਾ ਹੈ ਜਿਸ ਚੀਜ਼ ਨਾਲ ਉਸਦੀ ਠੋਕਰ ਵੱਜਦੀ ਹੈ ਨਾ, ਉੱਥੇ ਇੱਕ ਗਾਗਰ ਹੁੰਦੀ ਹੈ। ਜਦੋਂ ਉਹ ਦੇਖਦਾ ਹੈ ਕਿ ਮੇਰੀ ਇੱਕ ਗਾਗਰ ਦੇ ਨਾਲ ਮੇਰੀ ਠੋਕਰ ਵੱਜੀ, ਪੱਟਦਾ ਹੈ ਉੱਪਰੋਂ, ਤਾਂ ਉਸ ਨੂੰ ਇੱਕ ਮੋਹਰ ਮਿਲਦੀ ਹੈ। ਜਦੋਂ ਥੱਲੇ ਦੇਖਦਾ ਹੈ ਤਾਂ ਉਹ ਸਾਰਾ ਜੋ ਕੁੱਜਾ ਹੁੰਦਾ ਹੈ, ਜੋ ਗਾਗਰ ਹੁੰਦੀ ਹੈ, ਉਹ ਸਾਰੀ ਕੋਲਿਆਂ ਦੀ ਭਰੀ ਹੁੰਦੀ ਹੈ। ਸਿਰਫ ਇੱਕ ਮੋਹਰ ਉਹ ਆਪਣੀ ਜੇਬ ਦੇ ਵਿੱਚ ਪਾ ਕੇ ਆ ਜਾਂਦਾ ਹੈ ਤੇ ਸੋਚਦਾ ਹੈ ਵੀ ਮੈਂ ਮਾੜੀ ਸੰਗਤ ਵੱਲ ਜਾਂਦਾ ਹਾਂ, ਚਾਹੇ ਉਹ ਮੈਨੂੰ ਮਾੜੀ ਸੰਗਤ ਕਹਿੰਦਾ ਹੈ, ਪਰ ਦੇਖੋ ਮੈਨੂੰ ਇੱਕ ਮੋਹਰ ਮਿਲ ਗਈ। ਇੱਧਰੋਂ ਜਦੋਂ ਦੂਸਰਾ ਵਿਅਕਤੀ ਭਾਈ ਖੱਤਰੀ ਸੰਗਤ ਕਰਕੇ ਆਉਂਦਾ ਹੈ ਤਾਂ ਉਸ ਨਾਲ ਵੀ ਉਸੇ ਦਿਨ ਹੀ ਇੱਕ ਕੌਤਕ ਵਰਤਦਾ ਹੈ। ਉਹ ਆਪਣੇ ਮਨ ਦੇ ਵਿੱਚ ਇਹ ਵਿਚਾਰ ਲੈ ਕੇ ਆ ਰਿਹਾ ਹੁੰਦਾ ਹੈ ਕਿ ਮੈਂ ਉਸ ਨੂੰ ਕੀ ਦੱਸਾਂਗਾ ਕਿ ਮੈਨੂੰ ਅੱਜ ਸੰਗਤ ਕਰਕੇ ਕੀ ਮਿਲਿਆ।
ਜਦੋਂ ਅੱਗੇ ਜਾਂਦਾ ਹੈ ਤਾਂ ਉਸ ਦੇ ਪੈਰ ਦੇ ਵਿੱਚ ਇੱਕ ਕਿੱਕਰ ਦਾ ਜੋ ਕੰਡਾ ਹੁੰਦਾ ਹੈ, ਜੋ ਸੂਲ ਹੁੰਦੀ ਹੈ, ਉਸ ਦੇ ਪੈਰ ਦੇ ਵਿੱਚ ਵੜ ਜਾਂਦੀ ਹੈ। ਉਹ ਬੜੀ ਕੋਸ਼ਿਸ਼ ਕਰਦਾ ਹੈ ਕੱਢਣ ਦੀ, ਪਰ ਛੇਤੀ ਨਹੀਂ ਨਿਕਲਦੀ। ਜਦੋਂ ਨਿਕਲਦੀ ਹੈ ਤਾਂ ਜੋ ਖੂਨ ਹੈ ਬਹੁਤ ਜ਼ਿਆਦਾ ਵਗਦਾ ਹੈ ਤੇ ਉਹ ਲੰਗੜਾ ਲੰਗੜਾ ਕੇ ਤੁਰਦਾ ਆਉਂਦਾ ਹੈ। ਜੋ ਉਹਨਾਂ ਨੇ ਜਗ੍ਹਾ ਨਿਸ਼ਚਿਤ ਕੀਤੀ ਸੀ ਕਿ ਆਪਾਂ ਇੱਥੇ ਮਿਲਾਂਗੇ ਇੰਨੇ ਸਮੇਂ ਤੇ, ਉਹ ਦੋਨੇ ਜਦੋਂ ਇਕੱਠੇ ਹੋ ਜਾਂਦੇ ਹਨ, ਉਹ ਫਿਰ ਖੱਤਰੀ ਨੂੰ ਦੱਸਦਾ ਹੈ ਦੂਸਰਾ ਮਨਮੁਖ ਵਿਅਕਤੀ ਕਿ ਦੇਖ, ਮੈਨੂੰ ਅੱਜ ਇੱਕ ਮੋਹਰ ਮਿਲੀ, ਨਾਲੇ ਮੈਂ ਗਿਆ ਕਿਤੇ ਹੋਰ ਜਗ੍ਹਾ ਤੇ ਸੀ ਵਾਸ਼ਨਾ ਭੋਗਣ ਦੇ ਲਈ, ਤੂੰ ਸੰਤਾਂ ਦੀ ਸੰਗਤ ਲਈ ਗਿਆ ਸੀ, ਤੈਨੂੰ ਕੀ ਮਿਲਿਆ? ਉਹ ਅੱਗੋਂ ਕਹਿੰਦਾ ਹੈ ਕਿ ਮੈਨੂੰ ਮਿਲਿਆ ਕੁਛ ਨਹੀਂ, ਸਗੋਂ ਮੇਰੇ ਪੈਰ ਦੇ ਵਿੱਚ ਕੰਡਾ ਵੱਜ ਗਿਆ, ਜਿਸ ਕਰਕੇ ਮੇਰੇ ਖੂਨ ਬਹੁਤ ਵਗ ਰਿਹਾ ਹੈ। ਉਹ ਕਹਿੰਦਾ ਦੇਖ, ਮੈਂ ਤੈਨੂੰ ਕਹਿੰਦਾ ਸੀ ਨਾ ਵੀ ਤੈਨੂੰ ਕੁਛ ਨਹੀਂ ਮਿਲਣਾ, ਤੂੰ ਮੇਰੇ ਨਾਲ ਚੱਲਿਆ ਕਰ। ਉਹ ਖੱਤਰੀ ਦੁਬਿਧਾ ਦੇ ਵਿੱਚ ਪੈ ਗਿਆ। ਉਹ ਕਹਿੰਦਾ ਵੀ ਜੇ ਤੂੰ ਮੇਰੀ ਇੱਕ ਗੱਲ ਮੰਨੇ ਨਾ, ਮੈਂ ਜਿਸ ਗੁਰੂ ਕੋਲ ਜਾਂਦਾ ਹਾਂ, ਜਿਨ੍ਹਾਂ ਦੀ ਮੈਂ ਸੰਗਤ ਕਰਦਾ ਹਾਂ, ਇੱਕ ਵਾਰ ਮੇਰੇ ਕਹਿਣ ਤੇ ਉਹਨਾਂ ਕੋਲ ਚੱਲਦੇ ਹਾਂ, ਉਹਨਾਂ ਨੂੰ ਮੈਂ ਪੁੱਛਣਾ ਜ਼ਰੂਰ ਹੈ ਕਿ ਆਪ ਜੀ ਦੀ ਸੰਗਤ ਕਰਕੇ ਮੈਨੂੰ ਕੰਡੇ, ਇਸ ਨੇ ਆਪ ਜੀ ਦੀ ਸੰਗਤ ਵੀ ਨਹੀਂ ਕੀਤੀ ਤੇ ਇਹਨੂੰ ਸੋਨੇ ਦੀ ਮੋਹਰ ਮਿਲ ਗਈ। ਉਹ ਕਹਿੰਦਾ ਵੀ ਤੂੰ ਮੇਰੇ ਨਾਲ ਚੱਲ, ਤੂੰ ਉਹਨਾਂ ਨੂੰ ਮੱਥਾ ਵੀ ਨਾ ਟੇਕੀ, ਸਿਰਫ ਮੇਰੇ ਨਾਲ ਅੱਜ ਦਾ ਦਿਨ ਚੱਲ, ਉਸ ਤੋਂ ਬਾਅਦ ਜਿਵੇਂ ਤੂੰ ਕਹੇਂਗਾ ਫਿਰ ਮੈਂ ਤੇਰੇ ਨਾਲ ਚੱਲਾਂਗਾ। ਉਹ ਵਿਅਕਤੀ ਤਿਆਰ ਹੋ ਜਾਂਦਾ ਹੈ। ਸਤਿਗੁਰੂ ਕੋਲ ਜਾ ਕੇ ਭਾਈ ਖੱਤਰੀ ਨਮਸਕਾਰ ਕਰਦਾ ਹੈ ਅਤੇ ਬੇਨਤੀ ਕਰਦਾ ਹੈ ਕਿ ਸਤਿਗੁਰੂ, ਮੈਂ ਆਪ ਜੀ ਦੀ ਸੰਗਤ ਕਰਨ ਆਉਂਦਾ ਹਾਂ। ਅਸੀਂ ਆਪਸ ਦੇ ਵਿੱਚ ਅੱਜ ਇਹ ਸ਼ਰਤ ਰੱਖੀ ਸੀ ਕਿ ਤੈਨੂੰ ਕੀ ਮਿਲਦਾ ਹੈ ਸੰਗਤ ਕਰਕੇ ਅਤੇ ਮੈਨੂੰ ਕੀ ਮਿਲਦਾ ਹੈ ਜਿਸ ਜਗ੍ਹਾ ਤੇ ਮੈਂ ਜਾਂਦਾ ਹਾਂ। ਦੇਖੋ ਸਤਿਗੁਰੂ ਜੀ, ਇਸ ਨੂੰ ਇੱਕ ਮੋਹਰ ਮਿਲ ਗਈ ਤੇ ਮੈਨੂੰ ਕੰਡੇ, ਮੇਰੇ ਪੈਰ ਦੇ ਵਿੱਚ ਕੰਡਾ ਚੁੱਭ ਗਿਆ। ਸਤਿਗੁਰੂ ਮੁਸਕਰਾ ਕੇ ਕਹਿੰਦੇ ਕਿ ਬੈਠ ਜਾਓ, ਕਿ ਇਹਨੂੰ ਇੱਕ ਮੋਹਰ ਨਹੀਂ ਮਿਲਣੀ ਸੀ, ਇਹਦੇ ਕਰਮਾਂ ਦੇ ਵਿੱਚ ਜਿਹੜੀ ਇਹਨੂੰ ਗਾਗਰ ਮਿਲੀ ਹੈ ਨਾ, ਉਹ ਕੋਲਿਆਂ ਦੀ ਭਰੀ, ਉਹ ਸਾਰੀ ਇਸ ਨੂੰ ਸੋਨੇ ਦੀ ਮਿਲਣੀ ਸੀ, ਮੋਹਰਾਂ ਦੀ, ਕਿਉਂਕਿ ਇਸ ਨੇ ਪਿਛਲੇ ਕਰਮ ਦੇ ਵਿੱਚ ਬਹੁਤ ਜ਼ਿਆਦਾ ਦਾਨ ਪੁੰਨ ਕੀਤਾ ਸੀਗਾ, ਬੜੇ ਚੰਗੇ ਕਰਮ ਕੀਤੇ ਸੀ। ਇਸ ਜਨਮ ਦੇ ਵਿੱਚ ਇਸ ਨੂੰ ਉਹ ਸਾਰੀ ਜੋ ਗਾਗਰ ਹੈ ਸੋਨੇ ਦੀ ਮੋਹਰਾਂ ਨਾਲ ਭਰੀ ਹੋਈ ਮਿਲਣੀ ਸੀ, ਪਰ ਇਸਨੇ ਵੇਸ਼ਵਾ ਤੇ ਜਾ ਕੇ ਪਰਾਏ ਤਨ ਨੂੰ ਭੋਗਿਆ, ਮਾੜੇ ਕੰਮ ਕੀਤੇ। ਇਸ ਕਰਕੇ ਜਿੰਨੇ ਨੇ ਮਾੜੇ ਕਰਮ ਕੀਤੇ, ਹੁਣ ਇਸ ਨੂੰ ਸਿਰਫ ਇੱਕ ਮੋਹਰ ਮਿਲੀ ਹੈ। ਉਹ ਕਹਿੰਦੇ ਸਤਿਗੁਰੂ ਇੱਕ ਕਿਉਂ ਮਿਲੀ ਹੈ? ਸਤਿਗੁਰੂ ਕਹਿੰਦੇ ਇੱਕ ਮੋਹਰ ਇਹਨੂੰ ਤਾਂ ਮਿਲੀ ਹੈ, ਤੂੰ ਗੁਰੂ ਦੀ ਸੰਗਤ ਕਰਦਾ ਸੀ, ਰੱਬੀ ਬਾਣੀ ਦਾ ਧਿਆਨ ਧਰ ਕੇ ਸੁਣਦਾ ਸੀ, ਉਸ ਬਾਣੀ ਕਰਕੇ ਤੂੰ ਗੁਰਮੁਖ ਬਣ ਗਿਆ। ਇਸ ਨੇ ਇੱਕ ਗੁਰਮੁਖ ਦੀ ਸੰਗਤ ਕੀਤੀ, ਉਹ ਇੱਕ ਸੰਗਤ ਕਰਨ ਕਰਕੇ ਇਸ ਨੂੰ ਇੱਕ ਮੋਹਰ ਮਿਲੀ ਹੈ। ਤੇ ਸਤਿਗੁਰੂ ਦੇ ਉਹ ਚਰਨੀ ਪੈ ਕੇ ਵਿਰਾਗ ਕਰ ਰਿਹਾ ਹੈ। ਦੂਸਰੇ ਪਾਸੇ ਭਾਈ ਖੱਤਰੀ ਸਤਿਗੁਰੂ ਨੂੰ ਪੁੱਛਦਾ ਹੈ ਕਿ ਸਤਿਗੁਰੂ ਮੇਰੇ ਕੰਡਾ ਕਿਉਂ ਵੱਜਿਆ? ਸਤਿਗੁਰੂ ਜੀ ਕਹਿੰਦੇ ਕਿ ਤੁਹਾਡਾ ਮੇਲ ਦੋਨਾਂ ਦਾ ਲਿਖਿਆ ਸੀ ਪੂਰਬਲੇ ਕਰਮਾਂ ਦਾ, ਇਸ ਨੇ ਤੈਨੂੰ ਬੇਸ਼ਵਾ ਦੇ ਅੱਡੇ ਲੈ ਕੇ ਜਾਣਾ ਸੀ, ਪਰ ਤੂੰ ਇੱਥੇ ਸੰਗਤ ਆਉਣ ਕਰਕੇ ਸਤਿਗੁਰੂ ਨੇ ਤੇਰਾ ਉਹ ਸਮਾਂ ਹੀ ਟਾਲ ਦਿੱਤਾ, ਉਹ ਸਮਾਂ ਹੀ ਤੇਰਾ ਬਦਲ ਦਿੱਤਾ। ਜਦੋਂ ਦਾ ਤੂੰ ਇੱਥੇ ਆਉਣ ਲੱਗ ਗਿਆ ਨਾ, ਜੇ ਤੂੰ ਇਸ ਨਾਲ ਜਾਂਦਾ, ਤੂੰ ਨਸ਼ਾ ਕਰਨਾ ਸੀ, ਸ਼ਰਾਬ ਪੀਣੀ ਸੀ ਤੇ ਤੇਰੇ ਹੱਥੋਂ ਇੱਕ ਕਤਲ ਹੋਣਾ ਸੀ। ਉਸ ਸਮੇਂ ਦਾ ਇਹ ਕਾਨੂੰਨ ਸੀ ਕਿ ਜੋ ਕਿਸੇ ਦਾ ਕਤਲ ਕਰਦਾ ਹੈ ਉਸ ਨੂੰ ਸੂਲੀ ਤੇ ਟੰਗ ਦਿੱਤਾ ਜਾਂਦਾ ਸੀ। ਇਸ ਕਰਕੇ ਤੈਨੂੰ ਅੱਜ ਸੂਲੀ ਤੇ ਟੰਗਣਾ ਸੀ, ਤੇਰੇ ਹੱਥੋਂ ਕਤਲ ਹੋਣਾ ਸੀ, ਪਰ ਤੂੰ ਸੰਗਤ ਕੀਤੀ, ਬਾਣੀ ਸੁਣੀ, ਬਾਣੀ ਨੇ ਤੇਰੇ ਕਰਮ ਕੱਟ ਦਿੱਤੇ ਤੇ ਤੇਰੇ ਮਾੜੇ ਕਰਮ ਸੀ ਜੋ ਉਹ ਚੰਗੇ ਹੋ ਗਏ। ਜਿੱਥੇ ਤੈਨੇ ਸੂਲੀ ਚੜ੍ਹਨਾ ਸੀ ਨਾ, ਅੱਜ ਸਤਿਗੁਰੂ ਨੇ, ਅਕਾਲ ਪੁਰਖ ਨੇ ਤੇਰੇ ਤੇ ਐਡੀ ਰਹਿਮਤ ਕਰ ਦਿੱਤੀ ਕਿ ਸੂਲੀ ਤੇ ਜਗ੍ਹਾ ਤੇਰੇ ਸੂਲ ਪੈਰ ਦੇ ਵਿੱਚ ਵੱਜ ਗਈ, ਜਿਸ ਨਾਲ ਤੇਰਾ ਕਰਮ ਕੱਟਿਆ ਗਿਆ। ਉਹ ਵੈਰਾਗ ਵਿੱਚ ਇਸ ਕਰਕੇ ਆ ਗਿਆ ਕਿ ਸਤਿਗੁਰੂ ਨੇ ਮੇਰਾ ਐਡਾ ਬੜਾ ਕਰਮ ਕੱਟ ਕੇ ਮੈਨੂੰ ਨਿਵਾਸ ਦਿੱਤਾ, ਮੈਨੂੰ ਬਚਾ ਲਿਆ। ਦੂਸਰਾ ਜੋ ਮਨਮੁਖ ਸੀ ਉਹ ਵੈਰਾਗ ਦੇ ਵਿੱਚ ਇਸ ਕਰਕੇ ਆ ਗਿਆ ਕਿ ਮੈਂ ਇੰਨੇ ਮਾੜੇ ਕਰਮ ਕਰਦਾ ਰਿਹਾ, ਮੈਨੂੰ ਪਤਾ ਹੀ ਨਹੀਂ ਲੱਗਿਆ, ਤੇ ਉਸਨੇ ਸਤਿਗੁਰੂ ਦੇ ਚਰਨ ਫੜ ਲਏ। ਇਸੇ ਤਰ੍ਹਾਂ ਹੀ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜੋ ਜੀ ਸੰਗਤ ਕਰੇਗਾ ਉਹੀ ਤਰੇਗਾ। ਸੰਗਤ ਬਹੁਤ ਜ਼ਰੂਰੀ ਹੈ, ਕਿਉਂਕਿ ਸੰਗਤ ਕਰਨ ਦੇ ਨਾਲ ਹੀ ਇਨਸਾਨ ਨੂੰ ਜੀਵਨ ਜਾਂਚ ਦੀ ਸਮਝ ਆਉਂਦੀ ਹੈ। ਗੁਰਬਾਣੀ ਦੀ ਕਥਾ ਹੁੰਦੀ ਹੈ, ਗੁਰਬਾਣੀ ਨੇ ਗਿਆਨ ਦੇਣਾ ਹੈ, ਫਿਰ ਇਨਸਾਨ ਗੁਰਬਾਣੀ ਦੇ ਅਨੁਸਾਰ ਹੀ ਆਪਣਾ ਜੀਵਨ ਜਿਉਂਦਾ ਹੈ। ਸੋ ਸਾਖੀ ਦਾ ਮਕਸਦ ਇਹੀ ਸੀ ਕਿ ਇਨਸਾਨ ਚੰਗਿਆਂ ਦੀ ਸੰਗਤ ਕਰੇਗਾ, ਚੰਗੀ ਸੋਹਬਤ ਆਏਗੀ, ਚੰਗੀ ਸਿੱਖਿਆ ਲਏਗਾ, ਚੰਗੇ ਵਿਚਾਰ ਹੋਣਗੇ, ਚੰਗਾ ਸਮਾਜ ਹੋਏਗਾ। ਪਰ ਜੇ ਇਨਸਾਨ ਚੰਗਿਆਂ ਦੀ ਸੰਗਤ ਨਹੀਂ ਕਰੇਗਾ, ਇੱਕ ਨਾ ਇੱਕ ਦਿਨ ਉਸ ਨੂੰ ਮਾੜੇ ਕਰਮ ਨੇ ਜੋ ਉਹਨਾਂ ਦਾ ਲੇਖਾ ਤਾਂ ਜ਼ਰੂਰ ਦੇਣਾ ਪਏਗਾ। ਫਿਰ ਉਸ ਤੋਂ ਬਾਅਦ ਸਤਿਗੁਰੂ ਜੀ ਨੇ ਉੱਥੇ ਹੀ ਇਹ ਸ਼ਬਦ ਹੈ ਜੋ ਸਤਿਗੁਰੂ ਜੀ ਨੇ ਇਸ ਦੀ ਰਚਨਾ ਕੀਤੀ, ਜੋ ਮਾਰੂ ਰਾਗ ਦੇ ਵਿੱਚ ਆਪਾਂ ਪੜ੍ਹਦੇ ਹਾਂ। ਸਤਿਗੁਰੂ ਜੀ ਕਹਿੰਦੇ ਹਨ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤਿਉ ਚੱਲੀਐ, ਤੋ ਗੁਣ ਨਾਹੀ ਅੰਤ ਹਰੇ, ਚਿਤ ਚੇਤਸ ਕੀ ਨਹੀਂ ਬਾਬਰਿਆ, ਹਰ ਵਿਸਰਤ ਤੇਰੇ ਗੁਣ ਗਲਿਆ। ਸੋ ਸਤਿਗੁਰੂ ਜੀ ਨੇ ਫਿਰ ਉਸ ਜਗ੍ਹਾ ਤੇ ਸਾਖੀ ਦੇ ਵਿੱਚ ਨਾਂ ਨਹੀਂ ਦੱਸਿਆ ਗਿਆ, ਇਸ ਸ਼ਬਦ ਦੀ ਰਚਨਾ ਕੀਤੀ। ਸੋ ਸਾਨੂੰ ਇਹੋ ਹੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਬਾਣੀ ਦਾ ਜਿੰਨਾ ਵੀ ਸਮਾਂ ਮਿਲਦਾ ਹੈ ਗੁਰੂ ਦੀ ਸੰਗਤ ਕਰੀਏ, ਬਾਣੀ ਦਾ ਅਭਿਆਸ ਕਰੀਏ, ਬਾਣੀ ਬਾਣੀ ਅਨੁਸਾਰ ਜੀਵਨ ਸਾਡਾ ਬਣ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।